ਜਿਹੜੀ ਮੈਂ ਮੁਹਿੰਮ ਸ਼ੁਰੂ ਕੀਤੀ ਸੀ ਕਿ ਪੰਜਾਹ ਸਾਲ ਵਾਲਿਆਂ ਨੂੰ ਦੁਬਾਰਾ ਫਿੱਟ ਕਰੀਏ, ਉਹਨਾਂ ਨੂੰ ਜਿੰਮ 'ਚ ਲੈ ਕੇ ਆਈਏ, ਉਹਦੇ ਵਿੱਚ ਤੁਸੀਂ ਮੈਨੂੰ ਬਹੁਤ ਸਹਿਯੋਗ ਦਿੱਤਾ। ਮੈਨੂੰ ਬਹੁਤ ਜ਼ਿਆਦਾ ਵੀਡੀਓ ਆ ਚੁੱਕੀਆਂ ਨੇ ਜੋ ਕਿ ਸੱਠ ਸਾਲ, ਪੈਂਹਠ ਸਾਲ, ਪਚਵੰਜਾ ਸਾਲ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਜਿੰਮ ਦੇ ਵਿੱਚ ਐਕਸਰਸਾਈਜ਼ ਲਾਉਂਦੇ ਨੇ ਔਰ ਮੈਨੂੰ ਵੀ ਖੁਸ਼ੀ ਹੋਈ। ਤੇ ਮੈਨੂੰ ਵੀਡੀਓ ਜਦੋਂ ਮੈਂ ਪਾਈ ਸੀ ਕਿ ਪੰਜਾਹ ਪਲੱਸ ਉਮਰ ਵਾਲਿਆਂ ਲਈ ਸਪੈਸ਼ਲ ਟ੍ਰੇਨਿੰਗ, ਉਸ ਵੀਡੀਓ ਤੇ ਮੈਨੂੰ ਇੰਨੇ ਕੁ ਫੋਨ ਆਏ, ਅੱਜ ਸਾਰਾ ਦਿਨ ਮੇਰਾ ਫੋਨ ਸੁਣਦਾ ਹੀ ਨਿਕਲ ਗਿਆ। ਤੇ ਮੈਂ ਸਾਰਿਆਂ ਨੂੰ ਤਾਂ ਆਨਲਾਈਨ ਟ੍ਰੇਨਿੰਗ ਨਹੀਂ ਦੇ ਸਕਦਾ ਕਿਉਂਕਿ ਮੇਰੀ ਪਰਸਨਲ ਟ੍ਰੇਨਿੰਗ ਇਕੱਲੇ ਇਕੱਲੇ ਨੂੰ ਹੁੰਦੀ ਆ। ਸੋ ਜ਼ਿਆਦਾ ਮੈਂਬਰ ਹੋਣ ਕਾਰਨ ਮੈਂ ਇੱਕ ਗਰੁੱਪ ਟ੍ਰੇਨਿੰਗ ਸ਼ੁਰੂ ਕਰਨ ਲੱਗਿਆ, ਜਿਹਦੇ ਵਿੱਚ ਲੇਡੀਜ਼ ਵੀ ਆ ਸਕਦੇ ਆ, ਜੈਂਟਸ ਵੀ ਆ ਸਕਦੇ ਆ। ਗਰੁੱਪ ਹੋਊਗਾ ਪੰਜਾਹ ਪਲੱਸ ਵਾਲਿਆਂ ਨੂੰ ਦੁਬਾਰਾ ਫਿੱਟ ਕਰਨਾ। ਤੇ ਵਿੱਚ ਮੈਨੂੰ ਚਾਲੀ ਪਲੱਸ ਵਾਲਿਆਂ ਦੇ ਵੀ ਬਹੁਤ ਫੋਨ ਆਏ, ਉਹਨਾਂ ਨੇ ਕਿਹਾ ਕਿ ਸਾਨੂੰ ਵੀ ਆਪਣੇ ਗਰੁੱਪ ਵਿੱਚ ਐਡ ਕਰ ਲਓ। ਉਲਟਾ ਮੈਨੂੰ ਮਜ਼ਾਕ ਕਰਦੇ ਸੀ, ਭਾਜੀ ਜੇਕਰ ਤੁਸੀਂ ਪੰਜਾਹ ਪਲੱਸ ਇੰਨੇ ਫਿੱਟ ਹੋ ਸਕਦੇ ਆ, ਪਰ ਅਸੀਂ ਤਾਂ ਚਾਲੀ ਪਲੱਸ ਦੇ ਵਿੱਚ ਹੀ ਬੁਢਾਪੇ ਨੂੰ ਜਾ ਰਹੇ ਆ, ਸਾਡਾ ਵੀ ਖਿਆਲ ਰੱਖੋ। ਸੋ ਚਾਲੀ ਪਲੱਸ ਵਾਲੇ ਵੀ ਉਸ ਗਰੁੱਪ ਦੇ ਵਿੱਚ ਟ੍ਰੇਨਿੰਗ ਲੈ ਸਕਦੇ ਨੇ। ਇੱਕ ਘੰਟੇ ਦੀ ਲਾਈਵ ਟ੍ਰੇਨਿੰਗ ਹੋਊਗੀ, ਮੈਂ ਵੀ ਉਹਦੇ ਵਿੱਚ ਹੋਊਂਗਾ ਤੇ ਮੇਰਾ ਟ੍ਰੇਨਰ ਤੁਹਾਨੂੰ ਟ੍ਰੇਨਿੰਗ ਲਵਾਊਗਾ ਤੇ ਮੈਂ ਵੀ ਨਾਲ ਰਹੂੰਗਾ। ਤੇ ਮੇਰੀ ਇਹੀ ਕੋਸ਼ਿਸ਼ ਰਹੂਗੀ ਕਿ ਪ੍ਰਮਾਤਮਾ ਕਰੇ ਜਿੰਨੇ ਵੀ ਸਾਡੇ ਗਿੱਟੇ ਗੋਡੇ ਦੁਖਦੇ ਆ, ਮੇਰੀਆਂ ਭੈਣਾਂ ਦੇ ਬੜੇ ਫੋਨ ਆਏ, ਕਹਿੰਦੀਆਂ ਕਿ ਸਾਡੇ ਗੋਡਿਆਂ 'ਚ ਪ੍ਰੋਬਲਮ ਆ, ਆਪਾਂ ਸਾਰਿਆਂ ਦੇ ਗੋਡੇ ਦੁਬਾਰਾ ਰੈਲੇ ਕਰ ਦੇਣੇ ਆ ਔਰ ਰੇਲ ਵਾਂਗੂ ਚੱਲਣ ਲਾ ਦੇਣੇ ਆ, ਫਿਕਰ ਨਾ ਕਰੋ। ਅੱਜ ਮੈਂ ਬਹੁਤ ਖੁਸ਼ ਹਾਂ ਕਿ ਜੋ ਮੈਂ ਉਪਰਾਲਾ ਕੀਤਾ ਸੀ ਉਹਦੇ ਵਿੱਚ ਮੈਂ ਕਾਮਯਾਬ ਹੋ ਰਿਹਾ। ਮੈਂ ਆਪਣੀ ਇਸ ਵੀਡੀਓ ਦੇ ਉੱਤੇ ਆਪਣਾ WhatsApp number ਦੇ ਰਿਹਾ, ਤੁਸੀਂ WhatsApp ਦੇ ਉੱਤੇ ਮੈਸੇਜ ਕਰਕੇ ਆਪਣੀ ਬੁਕਿੰਗ ਕਰਵਾ ਸਕਦੇ ਆ। ਉਹਦੇ ਵਿੱਚ ਤੁਹਾਨੂੰ ਫੀਸ ਵੀ ਦੱਸੀ ਜਾਊ, ਬਹੁਤ ਘੱਟ ਫੀਸ ਹੋਊਗੀ, ਮੇਰੀ ਪਰਸਨਲ ਟ੍ਰੇਨਿੰਗ ਨਾਲੋਂ ਕਾਫੀ ਘੱਟ ਹੋਊਗੀ। ਜੇਕਰ ਕੋਈ ਮੇਰੇ ਕੋਲ ਪਰਸਨਲ ਟ੍ਰੇਨਿੰਗ ਲੈਣੀ ਚਾਹੁੰਦਾ, ਉਹਦੇ ਬਾਰੇ ਵੀ ਮੈਂ ਡਿਟੇਲ ਤੁਹਾਨੂੰ ਸਮਝਾ ਦੂੰਗਾ। ਪਲੀਜ਼ ਮੈਨੂੰ ਫੋਨ ਘੱਟ ਕਰਨਾ ਤੇ ਮੈਨੂੰ ਮੈਸੇਜ ਪਾ ਦੇਣਾ, ਕਿਉਂਕਿ ਮੈਂ ਬਿਜ਼ੀ ਹੁੰਨਾ ਟ੍ਰੇਨਿੰਗਾਂ ਦੇ ਵਿੱਚ, ਤੇ ਬਾਅਦ ਚ ਮੈਂ ਮੈਸੇਜ ਪੜ੍ਹ ਕੇ ਮੈਂ ਉਹਦਾ ਜਵਾਬ ਜ਼ਰੂਰ ਦੇਵਾਂਗਾ। ਤੇ ਜਲਦੀ ਤੋਂ ਜਲਦੀ ਆਪਾਂ ਬੁਕਿੰਗ ਕਰਾਈਏ ਤੇ ਫਿਰ ਆਪਾਂ ਜਲਦੀ ਆਪਣਾ ਗਰੁੱਪ ਟ੍ਰੇਨਿੰਗ ਸ਼ੁਰੂ ਕਰਾਈਏ ਤਾਂ ਕਿ ਆਪਾਂ ਸਾਰੇ ਫਿੱਟ ਹੋਈਏ ਤੇ ਅੱਜ ਦੀ ਯੂਥ ਨੂੰ, ਅੱਜ ਦੇ ਜਵਾਨਾਂ ਨੂੰ ਦਿਖਾ ਦਈਏ ਕਿ ਸਾਡੀਆਂ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਹਜੇ ਵੀ ਕੰਮ ਆ ਰਹੀਆਂ। ਸੋ ਸਾਰਿਆਂ ਦਾ ਧੰਨਵਾਦ ਜੀ।